ਸਾਡੇ YouTube channel Social Hub ਤੇ ਬਹੁਤ ਬਹੁਤ ਸਵਾਗਤ ਹੈ ਜੀ, ਤੇ ਨਾਲ ਹੀ ਸਾਡੀ ਛੋਟੀ ਜਿਹੀ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਬੈਲ ਆਈਕਨ ਤੇ ਕਰੋ ਕਲਿੱਕ ਨਵੀਂ ਤੋਂ ਨਵੀਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ। ਆਓ ਤੁਹਾਨੂੰ ਲੈ ਚੱਲਦੇ ਹਾਂ ਇੱਕ ਨਵੀਂ ਵੀਡੀਓ ਤੇ ਖਬਰ ਦੇ ਵੱਲ।
ਦਰਸ਼ਕ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਲੈ ਕੇ ਆਏ ਹਾਂ ਟਰੈਕਟਰ ਸਵਰਾਜ ਸੱਤ ਸੌ ਪੈਂਤੀ ਐਫ ਈ, ਜੋ ਕਿ ਇਹ ਟਰੈਕਟਰ ਹੈ ਵਿਕਾਊ। ਟਰੈਕਟਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਸਕਰੀਨ ਤੇ ਉੱਤੇ, ਜੋ ਅਸੀਂ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ। ਟਰੈਕਟਰ ਦਾ ਮਾਡਲ ਉੱਨੀ ਸੌ ਚੁਰਾਨਵੇਂ, ਰੇਟ ਇੱਕ ਲੱਖ ਪਝੱਤਰ ਹਜ਼ਾਰ ਰੁਪਏ। ਮਾਡਲ ਉੱਨੀ ਸੌ ਚੁਰਾਨਵੇਂ, ਰੇਟ ਇੱਕ ਲੱਖ ਪਝੱਤਰ ਹਜ਼ਾਰ ਰੁਪਏ। ਜੋ ਵੀ ਵੀਰ ਟਰੈਕਟਰ ਸੱਤ ਸੌ ਪੈਂਤੀ ਸਵਰਾਜ ਲੈਣ ਦਾ ਚਾਹਵਾਨ ਹੋਵੇ ਤਾਂ ਕਮੈਂਟ ਇਨਬਾਕਸ ਵਿੱਚ ਕਮੈਂਟ ਕਰਕੇ ਸਾਥੋਂ ਇਹਨਾਂ ਵੀਰਾਂ ਦਾ ਤੁਸੀਂ ਨੰਬਰ ਪ੍ਰਾਪਤ ਕਰ ਸਕਦੇ ਹੋ, ਜਿਸ ਤੇ ਸੰਪਰਕ ਕਰਕੇ ਟਰੈਕਟਰ ਦੇ ਰੇਟ ਸੰਬੰਧੀ ਜਾਂ ਕੋਈ ਹੋਰ ਜਾਣਕਾਰੀ ਲੈਣੀ ਹੋਵੇ, ਉਹ ਤੁਸੀਂ ਉਸ ਨੰਬਰ ਤੇ ਸੰਪਰਕ ਕਰਕੇ ਇਹਨਾਂ ਵੀਰਾਂ ਦੇ ਨਾਲ ਤੁਸੀਂ ਉਹ ਜਾਣਕਾਰੀ ਲੈ ਸਕਦੇ ਹੋ। ਟਰੈਕਟਰ ਦੀ ਹਾਲਤ ਜੋ ਕਿ ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਜੋ ਵੀ ਵੀਰ ਟਰੈਕਟਰ ਲੈਣ ਦਾ ਚਾਹਵਾਨ ਹੋਵੇ ਤਾਂ ਕਮੈਂਟ ਇਨਬਾਕਸ ਵਿੱਚ ਕਮੈਂਟ ਕਰਕੇ ਸਾਥੋਂ ਨੰਬਰ ਪ੍ਰਾਪਤ ਕਰ ਸਕਦੇ ਹੋ। ਮਾਡਲ ਉੱਨੀ ਸੌ ਚੁਰਾਨਵੇਂ, ਰੇਟ ਇੱਕ ਲੱਖ ਪਝੱਤਰ ਹਜ਼ਾਰ ਰੁਪਏ। ਤਸਵੀਰਾਂ ਟਰੈਕਟਰ ਦੀਆਂ ਤੁਹਾਡੇ ਸਾਹਮਣੇ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਟਰੈਕਟਰ ਦੀਆਂ ਚਾਰ ਚਾਰੇ ਸਾਈਡਾਂ ਤੋਂ। ਸਵਰਾਜ ਸੱਤ ਸੌ ਪੈਂਤੀ ਟਰੈਕਟਰ, ਮਾਡਲ ਉੱਨੀ ਸੌ ਚੁਰਾਨਵੇਂ, ਰੇਟ ਇੱਕ ਲੱਖ ਪਝੱਤਰ ਹਜ਼ਾਰ ਰੁਪਏ। ਤਸਵੀਰਾਂ ਟਰੈਕਟਰ ਦੀਆਂ ਜੋ ਕਿ ਤੁਸੀਂ ਦੇਖ ਰਹੇ ਹੋ। ਜੋ ਵੀ ਵੀਰ ਟਰੈਕਟਰ ਲੈਣ ਦਾ ਚਾਹਵਾਨ ਹੋਵੇ ਤਾਂ ਕਮੈਂਟ ਇਨਬਾਕਸ ਵਿੱਚ ਕਮੈਂਟ ਕਰਕੇ ਸਾਥੋਂ ਇਹਨਾਂ ਵੀਰਾਂ ਦਾ ਤੁਸੀਂ ਨੰਬਰ ਪ੍ਰਾਪਤ ਕਰ ਸਕਦੇ ਹੋ। ਤਸਵੀਰਾਂ ਟਰੈਕਟਰ ਦੀਆਂ ਜੋ ਕਿ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ। ਧੰਨਵਾਦ ਜੀ।